ਕੀ ਗੱਲ ਹੋ ਗਈ ਅੱਜ?
ਅੱਜ ਸਵੇਰ ਵੇਲੇ ਇੱਕ ਬਹੁਤ ਅਣਹੋਣੀ ਘਟਨਾ ਐਸੀ ਵਾਪਰੀ ਆ ਕਿ ਸਾਡੀ ਸੰਸਥਾ ਵਿਗਿਆਨਕ ਤੇ ਵੈਲਫੇਅਰ ਕਲੱਬ ਦੇ ਸਾਡੇ ਸੋਸ਼ਲ ਮੀਡੀਆ ਇੰਚਾਰਜ ਦੇ ਹੋਣਹਾਰ ਪੁੱਤਰ, ਜਿਹੜੇ ਆਰਮੀ ਦੀ ਟ੍ਰੇਨਿੰਗ ਲੈ ਰਹੇ ਸੀ, ਸਵੇਰੇ ਐਕਸਰਸਾਈਜ਼ ਕਰਨ ਗਏ ਸੀ, ਉਹਨਾਂ ਦੀ ਨਹਿਰ ਦੇ ਵਿੱਚ ਨਹਾਉਣ ਮੌਕੇ ਉਹ ਲਾਪਤਾ ਹੋ ਗਏ, ਨਹਿਰ ਦੇ ਵਿੱਚ ਹੀ ਡੁੱਬ ਗਏ, ਜਿਹੜਾ ਕਿ ਬਹੁਤ ਹੀ ਹੋਣਹਾਰ ਬੱਚਾ ਸੀ ਸਾਡਾ। 18 ਸਾਲ ਦਾ ਹੋਇਆ, ਉਸ ਤੋਂ ਪਹਿਲਾਂ ਵੀ ਸਾਡੀਆਂ ਗਤੀਵਿਧੀਆਂ 'ਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ। ਜਦੋਂ ਇਹ 18 ਸਾਲ ਦਾ ਹੋਇਆ, ਉਹਨੇ ਆਪਣਾ ਖੂਨਦਾਨ ਕਰਿਆ ਔਰ ਉਸ ਤੋਂ ਬਾਅਦ ਲਗਾਤਾਰ 2-3 ਸਾਲ ਤੋਂ ਉਹ ਸੰਸਥਾ ਦੇ ਕੰਮਾਂ ਦੇ ਵਿੱਚ ਜਿੱਥੇ ਸੇਵਾ ਭਾਵਨਾ ਦੇ ਨਾਲ ਕੰਮ ਕਰਦਾ ਸੀ, ਉੱਥੇ ਆਪਣਾ ਖੂਨਦਾਨ ਕਰਨ 'ਚ ਵੀ ਹਮੇਸ਼ਾ ਮੋਹਰੀ ਰਹਿੰਦਾ ਸੀ।
ਕਦੇ ਪਹਿਲਾਂ ਵੀ ਡਾਕਟਰ ਸਾਹਿਬ ਦੱਸਿਆ ਹੋਊਗਾ ਵੀ ਉਹ ਇਸ ਤਰ੍ਹਾਂ ਕਿਤੇ?
ਨਹੀਂ, ਪਹਿਲਾਂ ਇਸ ਤਰ੍ਹਾਂ ਦੀ ਕੋਈ ਬਹੁਤ ਹੀ ਉਹ ਇੰਨਾ ਮਤਲਬ ਆਪਾਂ ਕਹਿ ਲਈਏ ਵੀ ਸਾਊ ਤੇ ਆਗਿਆਕਾਰੀ ਬੱਚਾ ਸੀਗਾ ਵੀ ਸਮਝ ਤੋਂ ਬਾਹਰ ਆ ਵੀ ਕਿਸ ਤਰ੍ਹਾਂ ਹੋਣੀ ਉਹਨੂੰ, ਮਤਲਬ ਇਸ ਤਰ੍ਹਾਂ ਨਹਿਰ 'ਚ ਤਾਂ ਨਹਾਉਣ ਦੀ ਦੂਰ ਦੀ ਗੱਲ ਆ, ਉਹ ਕਦੇ ਛੇਤੀ ਕਿਤੇ ਮੋਟਰ 'ਤੇ ਵਗੈਰਾ 'ਤੇ ਵੀ ਨਹਾਉਣ ਤੋਂ ਗੁਰੇਜ਼ ਕਰਦਾ ਸੀਗਾ। ਪਤਾ ਨਹੀਂ ਸਮਝ ਤੋਂ ਬਾਹਰ ਆ ਵੀ ਇਹ ਕਿਸ ਤਰ੍ਹਾਂ ਹੋਣੀ ਉਹਨੂੰ ਖਿੱਚ ਕੇ ਆਪਦੀ ਜਿਹੜੀ ਹੈਗੀ ਆ ਆਗੋਸ਼ ਦੇ ਵਿੱਚ ਉਹ ਲੈ ਗਈ। ਤੇ ਸਾਰਾ ਇਲਾਕਾ ਸਾਡਾ ਅੱਜ ਗਮ ਦੇ ਵਿੱਚ ਆ। ਨੇੜੇ ਤੇੜੇ ਦੇ ਪਿੰਡ, ਪੂਰਾ ਸਲਾਰ ਪਿੰਡ, ਬੁਰਜ ਪਿੰਡ ਦੇ ਨੌਜਵਾਨ ਬੱਚੇ, ਬਜ਼ੁਰਗ ਤੇ ਝੱਲ ਪਿੰਡ ਤੋਂ ਨੇੜੇ ਤੇੜੇ ਸਾਰੇ ਪਿੰਡਾਂ ਦੇ ਲੋਕ ਨੇ ਜਿਹੜੇ ਪਰਿਵਾਰ ਦੇ ਨਾਲ ਸਾਡੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਉਹਦੀ ਲਾਸ਼ ਨੂੰ ਲੱਭਣ ਦੇ ਯਤਨ ਕਰ ਰਹੇ ਨੇ। ਤੇ ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਹੋਰ ਬੱਚਿਆਂ ਨੂੰ ਸਾਡਿਆਂ ਨੂੰ ਅਪੀਲ ਕਰਦਾ ਕਿ ਇਸ ਤਰ੍ਹਾਂ ਦੇ ਰਿਸਕ ਕਦੇ ਵੀ ਜ਼ਿੰਦਗੀ 'ਚ ਨਾ ਲਏ ਜਾਣ, ਕਿਉਂਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਬੱਚਾ ਤਾਂ ਚਲਿਆ ਗਿਆ, ਕਿਸੇ ਹੋਰ ਬੱਚੇ ਦਾ ਨੁਕਸਾਨ ਨਾ ਹੋਵੇ। ਇਸ ਲਈ ਸਾਰੇ ਇਲਾਕੇ ਦੇ, ਪੰਜਾਬ ਭਰ ਦੇ ਬੱਚਿਆਂ ਨੂੰ ਬੇਨਤੀ ਕਰਦੇ ਹਾਂ ਵੀ ਨਹਿਰ ਦੇ ਵਿੱਚ ਇਸ ਤਰ੍ਹਾਂ ਦਾ ਨਹਾਉਣ ਵਗੈਰਾ ਦਾ ਰਿਸਕ ਨਾ ਲਿਆ ਜਾਵੇ।
ਸੋ ਇਹ ਉਹ ਜਗ੍ਹਾ ਜਿੱਥੇ ਇਹ ਪਿੰਡ ਸਲਾਰ ਦੇ ਸਾਬਕਾ ਫੌਜੀ ਕੋਚ ਸਾਹਿਬ ਜਿਹੜੇ ਟ੍ਰੇਨਿੰਗ ਦਿੰਦੇ ਨੇ ਬੱਚਿਆਂ ਨੂੰ, ਤੇ ਇਹ ਉਹ ਨਹਿਰ ਆ ਜਿਸ ਨਹਿਰ ਨੇ ਅੱਜ ਗੁਰਜੀਤ ਸਿੰਘ ਦਾ ਲਾਡਲਾ ਬੇਟਾ ਲਾਡੀ, ਜਿਹੜਾ ਬੜੇ ਲਾਡਾਂ ਨਾਲ ਪਾਲਿਆ ਸੀਗਾ। ਮਾਂ ਪਿਓ ਨੂੰ ਬੜੀਆਂ ਆਸਾਵਾਂ ਹੁੰਦੀਆਂ ਨੇ ਬੱਚਿਆਂ ਤੋਂ ਕਿ ਕਦੋਂ ਸਾਡਾ ਸਹਾਰਾ ਬਣਨਗੇ, ਤੇ ਉਹ ਅੱਜ ਇਸ ਨਹਿਰ ਨੇ ਉਸ ਦੀ ਜਾਨ ਲੈ ਲਈ। ਸੋ ਦੱਸਣ ਵਾਲਿਆਂ ਦਾ ਕਹਿਣਾ ਇਹ ਹੈ ਕਿ ਇਹ ਜਿਹੜਾ ਪੋਲ ਤੁਸੀਂ ਦੇਖ ਰਹੇ ਹੋ, ਇਹਦੇ ਨਾਲ ਰੱਸੀ ਬੰਨੀ ਹੋਈ ਸੀ ਤੇ ਉਹ ਇਹ ਰੱਸੀ ਫੜ ਕੇ ਜਦੋਂ ਨਹਿਰ ਦੇ ਵਿੱਚ ਨਹਾਉਣ ਦੇ ਲਈ ਉਤਰਿਆ ਤਾਂ ਅਚਨਚੇਤ ਹੀ ਕੀ ਹੋਇਆ ਕਿ ਰੱਸੀ ਟੁੱਟ ਗਈ। ਸੋ ਇਹ ਰੱਸੀ ਦੇ ਟੁੱਟਣ ਕਾਰਨ ਹੀ ਜਿਹੜਾ ਹੈਗਾ ਪਾਣੀ ਦਾ ਤੇਜ਼ ਬਹਾਅ ਹੋਣ ਕਾਰਨ ਪਾਣੀ ਉਹਨੂੰ ਖਿੱਚ ਕੇ ਜਿਹੜਾ ਹੈਗਾ ਇੱਥੇ ਵਿਚਾਲੇ ਲੈ ਗਿਆ। ਸਵੇਰ ਦਾ ਸਮਾਂ ਹੋਣ ਕਾਰਨ ਕੋਈ ਵੀ ਨੇੜੇ ਤੇੜੇ ਨਹੀਂ ਸੀ, ਕਿਉਂਕਿ ਪਿੰਡ ਸਲਾਰ ਦੇ ਜਿਹੜੇ ਜ਼ਿਆਦਾਤਰ ਲੋਕ ਨੇ ਉਹ ਤੈਰਨਾ ਜਾਣਦੇ ਨੇ। ਦੱਸਣ ਵਾਲਿਆਂ ਦਾ ਇਹ ਵੀ ਕਹਿਣਾ ਕਿ ਅੱਜ ਤੱਕ ਇਸ ਨਹਿਰ ਦੇ ਉੱਪਰ ਵਿੱਚ ਕੋਈ ਵੀ ਇੱਥੇ ਇਹਨਾਂ ਨੇ ਡੁੱਬ ਕੇ ਨਹੀਂ ਮਰਨ ਦਿੱਤਾ। ਸੋ ਭਾਣਾ ਜਿਹੜਾ ਵਾਪਰਨਾ ਸੀ ਉਹ ਵਾਪਰ ਗਿਆ। ਹੁਣ ਉਸ ਬੱਚੇ ਦੀ ਜਿਹੜੀ ਮ੍ਰਿਤਕ ਦੇਹ ਆ ਉਹਦੀ ਭਾਲ ਕੀਤੀ ਜਾ ਰਹੀ ਆ। ਬੜਾ ਜਿਹੜਾ ਹੈਗਾ ਇਲਾਕੇ ਦੇ ਵਿੱਚ ਸੋਗ ਦਾ ਮਾਹੌਲ ਹੈ। ਸਾਰੇ ਹੀ ਲੋਕ ਨੇ ਜਿਹੜੇ ਬੜੇ ਗਮਗੀਨ ਨੇ, ਪਰਿਵਾਰ ਦੇ ਨਾਲ ਦੁੱਖ ਵੰਡਾਉਣ ਦੇ ਲਈ ਪਹੁੰਚ ਰਹੇ ਨੇ, ਪਰ ਕੀਤਾ ਕੁਝ ਵੀ ਨਹੀਂ ਜਾ ਸਕਦਾ। ਕੋਚ ਸਾਹਿਬ ਸਾਡੇ ਨਾਲ ਨੇ, ਇਹਨਾਂ ਤੋਂ ਪੁੱਛਾਂਗੇ ਕਿ ਘਟਨਾ ਕਦੋਂ ਦੀ ਆ ਤੇ ਕਿਵੇਂ ਵਾਪਰੀ। ਇਹ ਕਦੋਂ ਦੀ ਗੱਲ ਹੈ ਜੀ?
ਇਹ ਸਵੇਰੇ 7 ਵਜੇ ਦੀ ਗੱਲ ਹੈ ਜੀ।
ਹੂੰ।
ਅਸੀਂ ਉੱਥੋਂ ਸਾਡਾ ਜਿਹੜਾ ਟਾਈਮ ਆ ਅਕੈਡਮੀ ਦਾ 5 ਵਜੇ ਤੋਂ ਲੈ ਕੇ 6:30 ਤੱਕ ਆ। ਇੱਥੋਂ ਬੱਚੇ 6:30 ਚਲੇ ਜਾਂਦੇ ਨੇ ਜੀ, ਕੁਛ ਬੰਦੇ ਇੱਥੇ ਰਹਿ ਜਾਂਦੇ ਨੇ ਜਿਹੜੇ ਵੀਕ ਨੇ ਬੀਮ ਦੇ ਵਿੱਚ।
ਹੂੰ।
ਉਹ ਤੋਂ ਬਾਅਦ ਵਿੱਚ ਇਹ ਉੱਥੋਂ ਬੀਮ ਨੂੰ ਲਾ ਕੇ ਚਲੇ ਜਾਂਦੇ। ਮੈਂ ਇਹਨੂੰ ਚਾਬੀਆਂ ਤੇ ਮੋਬਾਇਲ ਕੱਢ ਕੇ ਦੇ ਜਾਂਦਾ, ਮੈਂ ਇਹਦੇ ਪਹਿਲਾਂ ਸਕੂਟਰ 'ਤੇ ਰੱਖ ਲੈਂਦਾ। ਅੱਜ ਤੱਕ 2006 ਤੋਂ ਲੈ ਕੇ ਸਾਡਾ ਬੰਦਾ ਕੋਈ ਨਹਿਰ 'ਚ ਵੜਿਆ ਨਹੀਂ ਗਾ। ਅੱਜ ਪਹਿਲਾ ਚਾਂਸ ਆ ਜਿਹੜੇ ਇਹ ਬੰਦੇ ਨਹਿਰ 'ਚ ਵੜੇ ਨੇ।
ਹੂੰ।
ਅਤੇ ਜਦੋਂ ਸਾਨੂੰ ਪਤਾ ਲੱਗਿਆ ਇਹਦਾ, ਜਦ ਤੱਕ ਇਹ ਅਸੀਂ ਉਰੇ ਪਹੁੰਚੇ, ਮੁੰਡਿਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਵੀ ਅੰਤਰੂ ਸੀਗੇ, ਜਦ ਤੱਕ ਇਹ ਪਾਣੀ ਡੁੱਬ ਚੁੱਕਾ ਸੀਗਾ।
ਹੂੰ। ਕੋਈ ਹੋਰ ਵੀ ਬੱਚੇ ਸੀਗੇ ਉਰੇ ਉਸ ਟਾਈਮ ਮੌਕੇ ਤੇ ਜਦੋਂ ਇਹ ਘਟਨਾ ਵਾਪਰੀ?
ਨਹੀਂ, ਜਿਹੜੇ ਬੰਦੇ ਬੜੇ ਨੇ, ਜਿਵੇਂ ਜਵਾਕ ਦੱਸਦੇ ਨੇ, ਮੈਂ ਤਾਂ ਉਹ ਜੀ ਜਿਵੇਂ ਜਿਵੇਂ ਜਵਾਕ ਦੱਸਦੇ ਨੇ, ਇਹ ਪਹਿਲਾਂ ਇੱਕ ਗਿਆ, ਫਿਰ ਦੋ ਗਿਆ, ਫਿਰ ਤੀਜਾ ਗਿਆ।
ਹੂੰ। ਹੂੰ। ਹੂੰ।
ਦੋ ਨਿਕਲੇ ਆਏ, ਉਦੋਂ ਰੱਸੀ ਟੁੱਟ ਟੁੱਟ ਗਈ, ਇਹ ਨਾਲ ਵਗ ਗਿਆ।
ਕਿੱਥੇ ਸੀਗੀ ਉਹ ਰੱਸੀ ਜਿਹਦੀ ਆਪਾਂ ਗੱਲ ਕਰਦੇ ਸੀਗੇ? ਤੇ
ਉਹ ਰੱਸੀ ਜਿਹੜਾ ਮੁੰਡਾ ਬੈਠਾ ਉਹ ਪੁੱਤ ਓਏ, ਉਹ ਉਹਨੂੰ ਹੱਥ ਹੱਥ ਲਾਈ ਰੱਸੀ ਨੂੰ ਮਾੜਾ ਜੀ,
ਆਹ ਹੱਥ ਲਾ ਦੇ ਰੱਸੀ ਨੂੰ ਮਾੜਾ ਜਿਹਾ।
ਜਿਹੜੀ ਉਹ ਰੱਸੀ ਮੁੰਡਾ ਹੱਥ ਲਾਉਂਦਾ ਸੀ, ਉਹ ਰੱਸੀ ਆ।
ਠੀਕ ਹੈ ਜੀ। ਉੱਥੋਂ ਉਹਨਾਂ ਨੂੰ ਇਹ ਹੋਊਗਾ ਕਿ ਉਰੇ ਨੇੜੇ ਨਹਾ ਕੇ ਆਪਾਂ ਨਿਕਲ ਆਵਾਂਗੇ ਜਾਂ ਠੰਡੇ ਹੋ ਕੇ, ਹਨਾ?
ਹਾਂਜੀ ਹਾਂਜੀ। ਨਹੀਂ, ਪਰ ਐਂ ਕਰਾਈ, ਮੈਂ ਦੱਸਿਆ ਵੀ ਜਿਹੜਾ ਠੰਡਾ ਪਾਣੀ ਆ, ਜਦੋਂ ਬੰਦਾ ਅਸੀਂ ਮਿਹਨਤ ਕਰਦੇ ਹਾਂ, ਜਿਹੜਾ ਠੰਡੇ ਪਾਣੀ ਨਾਲ ਨਹਾਊਗਾ ਉਹ ਗਰਮ ਸਰਦ ਹੋ ਜੂ, ਬਿਮਾਰ ਹੋ ਜੂਗਾ।
ਹਾਂਜੀ। ਹੂੰ।
ਉਦੋਂ ਉਹ ਆਪਣੇ ਮਿਹਨਤਾਂ ਕੀ ਕਰਨੀ, ਉਹਦਾ ਉਹਨੂੰ ਆਪਣੇ ਆਪਣੇ ਟਾਈਫਾਇਡ ਹੋ ਜੂਗਾ ਉਹਨੂੰ।
ਤੁਸੀਂ ਪਹਿਲਾਂ ਵੀ ਇਹ ਚੀਜ਼ ਦਾ ਸਾਰੇ ਬੱਚਿਆਂ ਨੂੰ ਇਹ ਕਹਿ ਕੇ ਰੱਖਦੇ ਹੋ ਕਿ ਭਾਈ ਪਾਣੀ 'ਚ ਆਪਾਂ ਵੜਨਾ ਨਹੀਂ, ਨਹਾਉਣਾ ਨਹੀਂ, ਠੰਡਾ ਪਾਣੀ ਨਹੀਂ ਪੀਣਾ?
ਮੈਂ ਬੱਚਿਆਂ ਨੂੰ ਦੱਸਿਆ ਵੀ ਜਦੋਂ ਠੰਡਾ ਪਾਣੀ ਨਹੀਂ ਪੀਣਾ ਗਾ, ਬਰਗਰ ਕੁਲਚੇ ਨਹੀਂ ਖਾਣੇ, ਏਸੀ ਤੇ ਕੂਲਰ ਦੇ ਵਿੱਚ ਨਹੀਂ ਜਾਣਾ ਹੈਗਾ, ਤਲੀਆਂ ਚੀਜ਼ਾਂ ਨਹੀਂ ਖਾਣੀਆਂ, ਨਹਿਰ 'ਚ ਨਹਾਉਣਾ ਨਹੀਂ ਗਾ। ਨਹਿਰ 'ਚ ਨਹਾਉਣ ਦਾ ਅਸੀਂ ਗਰਮ ਸਰਦ ਹੁੰਦੇ ਹਾਂ, ਕਿਹੜਾ ਗਰਮ ਸਰਦ ਹੋ ਗਏ, ਮੁੜ ਕੇ ਅਸੀਂ ਠੀਕ ਨਹੀਂ ਹੁੰਦੇ।
ਹੂੰ। ਸੋ ਜਿਹੜੀ ਅੱਜ ਘਟਨਾ ਜਿਹੜੀ ਵਾਪਰਨੀ ਸੀ, ਇਹਨੂੰ ਕੋਈ ਜਿਵੇਂ ਕਹਿੰਦੇ ਨੇ ਕਿ ਕੁਦਰਤ ਨੂੰ ਮਨਜ਼ੂਰ ਆ, ਨਹੀਂ ਕੋਈ ਰੋਕ ਸਕਦਾ।
ਨਹੀਂ, ਹੈ ਤਾਂ ਇਹ ਜੋ ਭਾਣਾ ਵਰਤਣਾ ਸੀ ਵਰਤ ਗਿਆ, ਪਰ ਇਹ ਬਹੁਤ ਮਾੜਾ ਜੀ। ਇਹ ਤੋਂ ਵੱਧ ਮੇਰੀ ਜ਼ਿੰਦਗੀ ਹਜੇ ਤੱਕ ਭਾਣਾ ਕੋਈ ਵਰਤਿਆ ਨਹੀਂ।